ਅਦਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਹੀ ਪੰਜਾਬ ਸਰਕਾਰ ਦੇ ਆਦੇਸ਼ਾਂ ਅਤੇ ਨਗਰ ਨਿਗਮ ਦੇ ਵੱਲੋਂ ਪੁਲਿਸ ਦੇ ਸਹਿਯੋਗ ਦੇ ਨਾਲ ਵੱਡੇ ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ ਨੇ। ਤਾਮਿਲ ਸਰਦ ਵਿਚਾਰਚ ਨਗਰ ਨਿਗਮ ਦੇ ਵੱਲੋਂ ਪੰਜਵੇਂ ਨਸ਼ਾ ਤਸਕਰ ਦਾ ਘਰ ਜਿਹੜਾ ਕੀ ਢਾਹ ਢੇਰੀ ਕੀਤਾ। ਇਸ ਸ੍ਰੋਤ ਮੀਡੀਆ ਨੂੰ ਜਾਣਕਾਰੀ ਦਿੰਦੋ ਅਮਰਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਨੇ ਕਿਹਾ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਹੀ ਨਗਰ ਨਿਗਮ ਦੇ ਵੱਲੋਂ ਪੁਲਿਸ ਦੇ ਸਹਿਯੋਗ ਦੇ ਨਾਲ ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ। ਤਾਂ ਦੱਸਦੇ ਕਿ ਮਕਬੂਲਪੁਰਾ ਇਲਾਕੇ ਦੇ ਵਿੱਚ ਗੁਰਮੀਤ ਸਿੰਘ ਨਾਮਕ ਨਸ਼ਾ ਤਸਕਰ ਜੋ ਕਿ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਹੈ ਉਸ ਦੇ ਖਿਲਾਫ ਤਿੰਨ ਮੁਕੱਦਮੇ ਐਸਐਮਓ ਮੁਹਾਲੀ ਦੇ ਵਿੱਚ ਦਰਜ ਹਨ। ਧੰਮੇ ਸਰ ਦੇ ਵਿੱਚ ਉਸ ਦੇ ਦੋ ਮਾਮਲੇ ਦਰਜ ਨੇ ਤੇ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਜੋ ਜਾਇਦਾਦ ਬਣਾਈ ਸੀ ਉਸ ਤੇ ਪੁਲਿਸ ਦੇ ਵੱਲੋਂ ਜੜਾ ਕੇ ਸਖਤ ਐਕਸ਼ਨ ਲਿੱਤਾ ਗਿਆ ਤੇ ਪੀਲਾ ਪੰਜਾ ਚਲਾਇਆ ਗਿਆ। ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਔਰ ਜਿਹੜਾ ਯੁੱਧ ਛੇੜਿਆ ਨਸ਼ਿਆਂ ਵਿਰੁੱਧ ਉਹਦੇ ਚ ਬੜੀ ਇੰਪੋਰਟੈਂਟ ਐਕਸਰਸਾਈਜ਼ ਅੱਜ ਕੀਤੀ ਜਾ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਤੇ ਪੁਲਿਸ ਵੱਲੋਂ ਇਹ ਬੜਾ ਨਟੋਰੀਅਸ ਡਰੱਗਸ ਸਮੱਗਲਰ ਹੈਗਾ ਗੁਰਮੀਤ ਸਿੰਘ ਉਹਨੇ ਨਾਰਕੋਟਿਕ ਤੇ ਇਲਗੋਟਨ ਮਨੀ ਨਾਲੇ ਜਿਹੜਾ ਘਰ ਬਣਾਇਆ ਸੀ ਉਹਦੀ ਡੈਮੋਲੇਸ਼ਨ ਦੇ ਆਰਡਰ ਕੀਤੇ ਕਾਰਪੋਰੇਸ਼ਨ ਨੇ ਔਰ ਪੁਲਿਸ ਹੈਲਪ ਸਟਾਫ ਤੋਂ ਮੰਗੀ ਸੀ ਉਹਦੇ ਤਹਿਤ ਆਪਾਂ ਇੱਥੇ ਖੜੇ ਹਾਂ ਮਕਬੂਲਪੁਰਾ ਏਰੀਏ ਜਿਹੜਾ ਪਿਛੋਕੜ ਦੇਖੀਏ ਗੁਰਮੀਤ ਸਿੰਘ ਇਸ ਵੇਲੇ ਵੀ ਜੇਲ੍ਹ 'ਚ ਹੈ ਔਰ ਉਹ ਉਹਦੇ ਖਿਲਾਫ ਤਿੰਨ ਮੁਕਦਮੇ ਪਹਿਲਾਂ ਦਰਜ ਨੇ ਐਸਐਸਓਸੀ ਮੁਹੱਲੀ ਵੱਲੋਂ ਕਮਰਸ਼ੀਅਲ ਕੁਆਂਟੀਟੀ 'ਚ ਉਹ ਜੇਲ੍ਹ 'ਚ ਹੈ ਇਸ ਟਾਈਮ ਇਸ ਤੋਂ ਇਲਾਵਾ ਸੁਲਤਾਨਵਿੰਡ ਤੇ ਜਿਹੜਾ ਮਕਬੂਲਪੁਰਾ ਇੱਥੇ ਵੀ ਉਹਦੇ ਖਿਲਾਫ ਪਰਚੇ ਦਰਜ ਨੇ ਸੋ ਇਹਦੇ ਨਾਲ ਇੱਕ ਬੜਾ ਸਟਰੋਂਗ ਮੈਸੇਜ ਜਾਂਦਾ ਕਿ ਜਿਹੜੇ ਗਲਤ ਕਮਾਈ ਨਾਲ ਅਸੀਂ ਇਹ ਚੀਜ਼ਾਂ ਬਣਾਈਆਂ ਉਹਤੇ ਇਲੀਗਲ ਜਿਹੜੀ ਚੀਜ਼ ਆ ਗੈਰ ਕਾਨੂੰਨੀ ਆ ਉਹਦੇ ਤੇ ਕਾਰਵਾਈ ਹੁੰਦੀ ਆ ਸਰ ਕਿੰਨੇ ਮਕਾਨ ਉੱਤੇ ਵੱਲੋਂ ਤਿਆਰ ਕੀਤੇ ਗਏ ਨੇ ਜੀ ਮਕਬੂਲਪੁਰ ਏਰੀਆ ਦੇ ਵਿੱਚ ਦੇਖੋ ਸਾਨੂੰ ਤਾਂ ਜਿਹੜਾ ਇਹ ਇਹਦਾ ਆਰਡਰ ਮਿਲਿਆ ਕਾਰਪੋਰੇਸ਼ਨ ਵੱਲੋਂ ਉੱਤੇ ਹੀ ਕਾਰਵਾਈ ਅੱਜ ਹੋ ਰਹੀ ਜੀ ਨਹੀਂ ਉਸ ਤੇ ਵੀ ਉਹਦੇ ਘਰ ਤੇ ਕਾਰਵਾਈ ਹੈ ਪ੍ਰੋਪਰਟੀ ਸ਼ਾ ਅਬੈਂਡਨਡ ਆ ਜਾਂ ਕੋਈ ਰਹਿੰਦਾ ਇੱਥੇ ਵੀ ਦੇਖਦੇ ਆ ਜੀ ਹੁਣ ਸਾਰਾ ਤੁਹਾਡੇ ਸਾਹਮਣੇ ਹੀ ਆ ਕਾਰਪੋਰੇਸ਼ਨ ਵਾਲਿਆਂ ਨੇ ਦੇਖਿਆ ਹੀ ਹੋਣਾ ਇਹ ਗੱਲ ਦਾ ਮੈਂ ਤਾਂ ਐਂ ਪਹਿਲਾਂ ਤੁਸੀਂ ਚਾਹ ਬਾਈਟ ਦੇ ਦਿਓ ਮੈਂ ਤਾਂ ਫਿਰ ਇਸ ਕਰਕੇ ਪਹਿਲਾਂ ਬਾਈਟ ਦੇ ਰਿਹਾ ਹੁਣੇ ਉੱਥੇ ਮੌਕੇ ਤੇ ਜਾ ਕੇ ਗੱਲ ਵੀ ਕਰ ਲੈਣੇ ਕਾਰਪੋਰੇਸ਼ਨ ਵਾਲਿਆਂ ਨਾਲ ਇਨਾਂ ਦਾ ਇੰਪੈਕਟ ਸਰ ਦੇਖਣ ਨੂੰ ਮਿਲਿਆ ਜਿਹੜਾ ਯੋਧਨਾਸ਼ਾ ਵਿਰੁੱਧ ਇਹ ਮੋਹਮ ਕੀਤੀ ਗਈ ਚਲੋ ਦੇਖੋ ਬਹੁਤ ਵੱਡਾ ਇੰਪੈਕਟ ਮਿਲਿਆ ਜੇ ਤੁਸੀਂ ਆਪਣੇ ਸਾਡੀ ਕਮਿਸ਼ਨਰੇਟ ਦੀ ਗੱਲ ਕਰੀਏ ਆਪਾਂ ਜੀ ਤਾਂ ਮੈਂ ਤੁਹਾਡਾ ਨਾਲ ਸ਼ੇਅਰ ਹੀ ਕਰ ਦਿੰਨਾ ਇਹਦੇ ਚ ਮਾਰਚ ਮਾਰਚ ਮਹੀਨੇ ਦੇ ਵਿੱਚ 125 ਬੰਦੇ ਜਿਹੜੇ ਆ ਕੇਸ 125 ਕੇਸ ਰਜਿਸਟਰ ਹੋਏ ਆ 237 ਡਰੱਗ ਸਮਗਲਰ ਤੇ ਪੈਟਰੋਲਰ ਫੜੇ ਗਏ ਆ 237 36.36 ਕਿਲੋਗ੍ਰਾਮ ਹਿਰੋਇਨ ਫੜੀ ਗਈ ਹੈ 1 ਮਹੀਨੇ ਦੇ ਵਿੱਚ ਸੀਪੀ ਅੰਮ੍ਰਿਤਸਰ ਦੇ ਏਰੀਏ 65 ਦਾ ਕਪਾ ਕੈਪਸ਼ਨ 2.1 2.1 ਕਿਲੋ ਓਪੀਐਮ ਹੈ 10 ਲੱਖ 50 ਹਜ਼ਾਰ ਡਰੱਗ ਮਨੀ ਫੜੀ ਗਈ ਹੈ ਔਰ ਚਾਰ ਜਿਹੜੇ 4 ਵੀਲਰ ਨੇ ਜਿਹੜੇ ਗੱਡੀਆਂ ਫੜੀਆਂ ਗਏ ਵਹੀਕਲਸ ਉਹ 5 ਐ 4 ਵੀਲਰਸ ਤੇ 13 ਟੂ ਵੀਲਰਸ ਨੇ ਜੇ ਵੱਡੀ ਮੱਛੀ ਦੀ ਗੱਲ ਕਰੀਏ ਤੇ ਜਿਹੜੀ 2 ਕਿਲੋ ਤੇ ਉਹਦੇ ਵਾਹ ਵਾਲੀ ਨੂੰ ਅਸੀਂ ਮੰਨਦੇ ਆ ਹੀਰੋਇਨ ਰਿਕਵਰੀ ਦੇ ਵਿੱਚ ਉਹ 9 ਬੰਦੇ ਫੜੇ ਗਏ ਇਹੋ ਜੇ ਕੇਸਾਂ ਦੇ ਵਿੱਚ ਮਾਰਚ ਮਾਰਚ ਮਹੀਨੇ ਦੇ ਵਿੱਚ ਔਰ 4 ਜਿਹੜੀਆਂ ਡੈਮੋਲੇਸ਼ਨਸ ਕੀਤੀਆਂ ਗਈਆਂ ਸਵਰਗਰਾਂ ਦੀ ਪ੍ਰਾਪਰਟੀਆਂ ਇਹ ਪੰਜਵੀਂ ਐ ਔਰ ਜੇ ਇਨਕਾਊਂਟਰਸ ਜਿਹੜੇ ਪੁਲਿਸ ਨਾਲ ਹੋਏ ਆ ਲੋਕਾਂ ਦੇ ਜਿਹੜੇ ਜਿਹਨੇ ਫਾਇਰ ਕੀਤਾ ਪੁਲਿਸ ਨੂੰ 5 ਹੋਏ ਮਾਰਚ ਮਹੀਨੇ ਦੇ ਵਿੱਚ ਸੋ ਇਹ ਕਾਫੀ ਮੈਨੂੰ ਸਲਾਘਾਯੋਗ ਕਾਰਵਾਈ ਸਮਝਦਾ ਤੁਸੀਂ ਵੀ ਸਮਝਦੇ ਹੋ 36 ਕਿਲੋ ਹਿਰੋਇਨ ਔਰ 9 ਵੱਡੀਆਂ ਮੱਛੀਆਂ ਜਿਹ ਚਮੋਲਕ ਸਿੰਘ ਤੋਂ ਦਾ ਮੁੰਡਾ ਸੀਗੇ ਉਹ ਤੁਹਾਨੂੰ ਪਹਿਲਾਂ ਵੀ ਸ਼ੇਅਰ ਕੀਤਾ ਇੱਕ ਉਹ ਜਿਹੜਾ ਮਜੀਠਾ ਰੋਡ ਦੇ ਉੱਤੇ ਅ ਥਾਣੇ ਦੇ ਵਿੱਚ ਜਿਹੜਾ ਫੜਿਆ ਗਿਆ ਸੀਗਾ 8 ਕਿਲੋ ਉਹਦੇ ਨਾਲ ਲਗਜੀ ਕਾਰਨਾ ਤਰਮਿੰਦਰ ਸਿੰਘ ਉਹ ਵੀ ਇੱਕ ਬੇਸ਼ਿਰਸ਼ ਆਪਾ ਮੰਨ ਸਕਦੇ